ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਈ, ਕੱਲ ਤਾਂ ਦਿਹਾੜੀ ਸਾਰੀ ਸਮਾਨ ਨੂੰ ਲੰਘ ਗਈ ਹੈ ਨਾ। ਤੁਹਾਨੂੰ ਪਤਾ ਕੰਪਨੀ ਦੇ ਵਿੱਚੋਂ ਉਹ ਗੇਅਰ ਕਢਾਉਣਾ ਦਾ ਜਿਹੜਾ ਮੂਹਰੇ ਫੀਟਰ ਵਾਲਾ ਦਾ, ਹੋਰ ਵੀ ਇੱਕ ਕਲੱਚ ਵਾਲੀ ਕਿਲਮ ਦੀ ਜਿਹੜੀ ਗਰੀਸ ਵਾਲੀ ਹੈ ਨਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਬੜੇ ਚੈਨਲ ਤੇ ਦਿਖਾਵਾਂਗੇ। ਬਾਕੀ ਕਈ ਬਾਈ ਕਹਿੰਦੇ ਨੇ ਹਨਾ ਵੀ ਗਰੀਸ ਵਾਲੀ ਗੰਨ ਬਾਈ ਬੜੀ ਲਿਆ। ਪਹਿਲਾਂ ਤਾਂ ਮੇਰੀ ਸਲਾਹ ਤੀ ਜਿਹੜੀ ਸੁੱਖੇ ਬਾਈ ਨੇ ਦਿਖਾਈ ਆ ਕੱਲ, ਉਹ ਕਿਹਾ ਤਾਂ ਬਾਈ ਕਹਿੰਦਾ ਕਹਿੰਦਾ ਮੈਂ ਮੰਗਾ ਦਿੰਦਾ, ਮੇਰੇ ਭਾਈ ਨੇ ਆਉਣਾ। ਮੈਂ ਕਿਹਾ ਚੱਲ ਉਹ ਵੀ ਮੰਗਾ ਦੀ। ਉਹ ਤਾਂ ਆਇਆ ਵੀ ਜਾਣੀ ਆਪ ਗਰੀਸ ਗਰੂਸ ਕਰਨਾ ਨਾ, ਬੈਟਰੀ ਵਾਲੀ ਆ ਵੀ ਕਿਤੇ ਉਹਦੇ ਨਾਲ ਕਰਨਾ ਉਹ ਠੀਕ ਆ। ਇਹ ਕਰਨਾ ਆ ਵੀ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਗਰੀਸ ਆ, ਸਮਝੇ ਨਹੀਂ? ਗਰੀਸ ਲਿਆਂਦਾ ਬਾਈ ਕੱਲ, ਨਾਲੇ ਗੰਨ ਨਾਲੇ ਗਰੀਸ। ਗਰੀਸ ਕਿਹੜੀ ਕੰਪਨੀ ਦਾ ਲਿਆਂਦਾ? ਇਹ ਲਿਆਂਦਾ ਬਾਈ ਆਪਣੇ ਜਰਮਨ ਵਾਲਿਆਂ ਤੋਂ, ਜਿਹੜੇ ਆਪਣੇ ਮੇਲੇ 'ਚ ਆਪਾਂ ਨੇ ਇਹਨਾਂ ਦੀ ਜਰਮਨ ਸਟੀਲਸ ਦੀ ਐਡ ਕਰੀ ਸੀ। ਉਹਨਾਂ ਨੇ ਗਰੀਸ ਦੀ ਬਾਲਟੀ ਜਿਹੜੀ ਇਹ ਉਹਨਾਂ ਤੋਂ ਲੈ ਕੇ ਆਂਦੀ ਆ। ਸਾਰਾ ਸਮਾਨ ਆ ਜਿਹੜਾ Combine ਦਾ ਨਾ, ਮੈਂ ਤਾਂ ਉਹਨਾਂ ਦੇ ਲੈ ਕੇ ਆਇਆ ਕੱਲ। ਮੈਂ ਕਿਹਾ ਵੀ ਸਮਾਨ ਆਪ ਬਣਾਉਨੇ ਆ। ਉਹ ਛੋਟੂ ਕੱਪੜਾ ਲੈ ਕੇ ਆਏ ਪੁੱਤ ਓਏ, ਆਪ ਸਮਾਨ ਬਣਾਉਨੇ ਆ ਸਾਰਾ। ਬਣਾਉਣ ਤੋਂ ਬਾਅਦ ਜਿਹੜੀ ਸਵਾਲ ਸਮਾਨ ਦੀ ਕੁਆਲਿਟੀ ਆ ਨਾ ਬਾਈ, ਦੁਕਾਨਦਾਰ ਕੋਈ ਨਹੀਂ ਗਾਰੰਟੀ ਦਿੰਦਾ ਹੈਗਾ। ਹਰੇਕ ਦੁਕਾਨਦਾਰ ਕਹਿੰਦਾ ਸਮਾਨ ਲੈ ਜਾਓ, ਗਾਰੰਟੀ ਆ, ਬਾਅਦ ਚ ਕੋਈ ਨਹੀਂ ਸੁਣਦਾ। ਚਲੋ ਉਹਨਾਂ ਦਾ ਵਧੀਆ ਵਿਚਾਰੇ ਬੰਦੇ ਸੁਣਨ ਵਾਲੇ ਆ। ਕਹਿੰਦੇ ਵੀਰੇ ਜੇ ਗਰੀਸ ਦੇ ਵਿੱਚ ਕੋਈ ਕਮੀ ਆ ਜਾਵੇ, ਸਮਾਨ ਸਾਰੇ ਸਮਾਨ ਦੇ ਵਿੱਚ ਕੋਈ ਕਮੀ ਆ ਜਾਵੇ ਨਾ, ਅਸੀਂ ਜ਼ਿੰਮੇਵਾਰ ਬੈਠੇ ਆ, ਜਦ ਮਰਜ਼ੀ ਦੁਕਾਨ ਛੱਡ ਜੀ ਆ ਕੇ। ਚੱਲ ਮੈਂ ਲੈਣਾ ਤਾਂ ਹੈਗਾ ਹੀ ਆ ਨਾ ਕਿਸੇ ਤੇ। ਬਾਕੀ ਇਹ ਗੰਨ ਵੀ ਲਿਆਂਦੀ ਸੀ ਫੇਰ ਕੱਲ ਬੜੀ, ਉਹ ਨਵੇੜਤਾ ਕੱਲ ਫਿਰ ਰੌਲਾ ਪੰਜ ਕਿੱਲੋ ਵਾਲੀ ਦਾ ਹੀ। ਮੈਂ ਕਿਹਾ ਹੁਣ ਕਿਆ ਰਾਜੀ ਦੋ ਦੋ ਕਿੱਲੋ ਭਰੀ ਜਾਣਾ ਹੈ, ਕਿੱਲੋ ਕਿੱਲੋ ਹੈ।
ਹਾਂਜੀ।
ਇਹਦਾ ਹੁਣ ਤਸੱਲੀ ਆ ਮੁੜ ਕੇ ਇੱਕ ਵਾਰ ਭਰ ਕੇ।
ਹੋਰ
ਹੈ ਅੱਧਾ ਸੀਜ਼ਨ ਲਾ ਜਾਣਾ ਨੇ।
ਬਾਅਦ ਚ ਵੀ ਨਾਲੇ ਊਂ ਵੀ ਭਰਨੀ ਸੌਖੀ ਆ।
ਹੈ ਹੋਰ ਨਾਲੇ ਐਂ ਤਾਂ ਨਾ ਗੱਲ, ਉਹ ਛੋਟੀ ਜਿਹੀ ਤਾਂ ਜਦ ਭਰਦੇ ਆ ਸਾਰੀ ਮਸ਼ੀਨ ਨੂੰ ਗਰੀਸ ਨਹੀਂ ਹੁੰਦਾ ਇਹਦੀ।
ਭਰਨੀ ਸੌਖੀ ਆ।
ਨਾਲੇ ਪਾਈਪ ਆਪਾਂ ਬੜੀ ਲਿਆਉਣ ਲਿਆਉਣੀ ਹੋਰ।
एक इनका है
ਜੀ ਤਾਂ ਮਾਂ ਤੂੰ ਲਿਆ ਬਸ।
कि नहीं कर रहे।
ਨਵੀਂ ਸ਼ਰਟ ਲੈ ਲਿਆ ਤੂੰ।
नमी का है तो पुराना हो गया, दो साल से पड़ा।
ਭਈਆ ਨਵੇਂ ਕੱਪੜੇ ਚੱਕ ਚੱਕ ਲਾਈ ਜਾਣਾ ਵੀਡੀਓ ਨੂੰ ਹੈ।
ਬਿੱਲੂ ਬਾਈ ਦੀ ਹੋਣੀ ਆ, ਬਿੱਲੂ ਬਾਈ ਦੀ ਹੋਣੀ।
नहीं, वो नहीं पता है, हम देखे नहीं कि उनको ये नहीं पता।
ਜੀ ਤਾਂ ਸੁਣਦਾ ਨਹੀਂ ਭਈਆ ਨਵੇਂ ਕੱਪੜੇ ਚੱਕ ਚੱਕ ਦੇਈ ਜਾਂਦਾ, ਦੇਖ ਲੈ ਮੈਂ ਜੋ ਹੈ ਲੈ।
नमी है।
ਉਹਨੇ ਪਾਈ ਹੋਈ ਸੀ ਇੱਕ ਦਿਨ ਬਿੱਲੂ ਨੇ ਇਹ।
नहीं पाया था।
ਚੱਲ ਜਾਣ ਦੇ ਹੁਣ
<laughs>
ਮੈਨੂੰ ਵੀ ਲੱਗਦਾ, ਮੈਂ ਤਾਂ ਹੀ ਗਿਆ।
ਹੈ।
ਉਹ ਕੰਮ ਟਾਈਮ ਪਾਉਂਦੇ ਹੁੰਦੇ ਆ।
ए फोन आ रहा था, फोन आ गया।
ਹਾਂ ਆ ਜਾਣ ਦੇ ਹੁਣ।
हाँ जी।
ਭਰਤੀ ਸਾਰੀ ਗੰਨ ਪੈ ਗਿਆ ਇਹ 'ਚ ਪੰਜ ਕਿਲੋ ਗਰੀਸ। ਮੈਂ ਹੁਣ ਮੁੜ ਕੇ ਦੇਖਣ ਦੀ ਲੋੜ ਨਹੀਂ ਹੈਗੀ। ਮੈਂ ਕਹਿੰਦਾ ਕਈ ਦਿਨ ਦਾ ਹਨਾ ਗੁਰ- ਗੁਰਵਿੰਦਰ ਦਾ ਕਹਿੰਦਾ ਤਾਂ ਕਹਿੰਦਾ ਵੀ ਰਹਿਣ ਦੇ, ਮੈਂ ਕਿਹਾ ਨਹੀਂ ਹੁਣ ਤੂੰ ਵੱਢ ਫਾ ਪਰੇ ਬੜੀ ਦਾ ਜੀ। ਹੁਣ ਆ ਵੀ ਪੰਜ ਕਿਲੋ ਪੈ ਗਏ ਜੇ ਮੁੜ ਕੇ ਮੌਜ ਆ ਦੇਖਣੇ ਦੀ ਹੈ ਨਾ। ਨਾਲੇ ਤਾਂ ਦੋਵੇਂ ਮਸ਼ੀਨਾਂ ਨੂੰ ਗਰੀਸ ਮਾਰਨ ਨਾਲ ਪਿੱਛੇ ਰੀਪਰ ਨੂੰ ਮਾਰਨਾ ਗੁਰਵਿੰਦਰ ਨੇ। ਮੈਂ ਕਿਹਾ ਤੂੰ ਚੁੱਪ ਕਰਕੇ ਲੈ ਲਾ, ਪੈਸੇ ਨਾ ਦੇਖ। ਹੁਣ ਹੈ ਵੀ ਬਾਈ ਕੋਈ ਮਹਿੰਗੀ ਨਹੀਂ ਹੈਗੀ, ਪੱਚੀ ਕੁ ਸੌ ਰੁਪਏ ਦੀ ਆ, ਵਧੀਆ ਕੰਪਨੀ ਦੀ ਆ। ਆਹ ਕੰਪਨੀ ਦੀ ਦਿੱਤੀ ਆ ਉਹਨੇ।
ਅੱਗੇ ਅਸੀਂ ਸ਼ਾਹਕੋਟ ਤੇ ਜਿਹੜੀ ਮੈਂ ਚੌਵੀ ਸੌ ਦੀ ਲਿਆਇਆ ਤਾ, ਮੈਂ ਦੱਸਿਆ ਉਹਨੂੰ, ਮੈਂ ਕਿਹਾ ਯਾਰ ਵੀ ਇੰਨੇ ਦੀ ਆਏਗੀ, ਕਹਿੰਦਾ ਵੀ ਨਹੀਂ ਉਹ ਕੰਪਨੀ ਦਾ, ਇਹਦਾ ਕੰਪਨੀ ਦਾ ਫਰਕ ਬਹੁਤ ਆ। ਮੈਂ ਕਿਹਾ ਚੱਲ ਵੀ ਜਿਵੇਂ ਤੂੰ ਠੀਕ ਆ, ਤੇਰੀ ਗਾਰੰਟੀ ਚਾਹੀਦੀ ਆ। ਕਹਿੰਦਾ ਗਾਰੰਟੀ ਬਾਈ ਫੁੱਲ ਆ। ਬਾਕੀ ਹੁਣ ਦੇਖਦੇ ਆ ਜੀ ਆ ਕੇ ਵਰਤਦੇ ਆ। ਹਲੇ ਟਾਇਟ ਆਏ ਤਾਂ ਰਾਜੂ ਨਾ ਕਿ ਪੱਤੀ ਜੀ ਗਲਤ ਪਾ ਲਈ ਆ,
ਇਹਦਾ ਦੇਖ ਲੈਣਾ।
ਉੱਥੇ ਜਾ ਕੇ ਦੇਖਦੇ ਆ। ਠੀਕ ਆ। ਬਾਕੀ ਪੱਚੀ ਸੌ ਰੁਪਏ ਦੀ ਲਿਆਂਦੀ ਆ ਇਹ। ਹੋਰ ਵੀ ਸਮਾਨ ਬਾਈ ਹੈ ਨਾ, ਰਾਤ ਨੂੰ ਫਿੰਗਰਾਂ ਕੰਪਨੀ ਵਾਲਾ ਸਮਾਨ ਆ, ਕੰਪਨੀ ਵਾਲਾ ਸਮਾਨ ਜਿਹੜਾ ਰਹਿੰਦਾ ਤਾਂ ਆਪਣਾ ਸਟਿੱਪਣੀ, ਕੁਛ ਕੁ ਪੈਸੇ ਆਪਾਂ ਦੇ ਤੇ, ਕੁਛ ਕੁ ਉਹਨਾਂ ਨੇ ਕਰਤੇ। ਚੱਲ ਪੈ ਪੂ ਕੇ ਆ ਗਿਆ ਕੰਮ। ਜੈਕ ਰਹਿੰਦਾ ਤਾਂ ਆਪਣਾ ਉੱਲੇ ਸਾਈਡ ਵਾਲਾ ਤੇ ਪਿਆ ਦਾ, ਜੈਕ ਵੀ ਲਿਆਂਦਾ ਰਾਤ, ਜਿਹੜਾ ਉੱਲੇ ਪਾਸੇ ਹੋਣਾ ਡਬਲ ਪੈਣਾ ਮੱਕੀ 'ਚ ਡਬਲ ਜੈਕ ਪਾਉਣੇ ਆਪਾਂ ਇਹਨੂੰ ਕਟਰ ਨੂੰ, ਨਹੀਂ ਫਿਰ ਤੁਹਾਨੂੰ ਪਤਾ ਹੀ ਲੋਡ ਜੋ ਵਜਨ ਜ਼ਿਆਦੇ ਆ।
ਹਾਂ, ਡਬਲ ਕਰ
ਟਿੱਪਣੀ ਉੱਥੇ ਲੈ ਚੱਲੀਏ, ਲਾਏ ਦਿੰਨੇ ਨਾਲ ਹਨਾ।
ਲੈ ਚੱਲ। ਹੋਰ ਹੋਰ
ਹਾਂ ਬਾਕੀ ਗਰੀਸ ਆ ਬਾਈ, ਇਹਦਾ ਹਜੇ ਕੋਈ ਰੇਟ ਨਹੀਂ ਉਹਨਾਂ ਨੇ ਲਾਇਆ, ਉਹ ਬੜਾ ਵੀਰ ਹੈ ਨਹੀਂ ਤਾਂ ਇੱਥੇ। ਇਹ ਅਠਾਰਾਂ ਕਿੱਲੋ ਦਾ ਗਰੀਸ ਆ ਜਿਹੜਾ ਨਾ, ਵੀ ਉਹ ਕਹਿੰਦਾ ਕੋਈ ਗੱਲ ਨਹੀਂ ਵੀਰੇ ਤੂੰ ਲੈ ਜਾ, ਤੇਰੇ ਆਏ ਤੇ ਬਾਅਦ ਚ ਕਹਿੰਦਾ ਲਾ ਦਾਂਗੇ ਜਿਹੜਾ ਜੋ ਰੇਟ ਵੀ ਹੋਇਆ। ਮੈਂ ਕਿਹਾ ਚੱਲ ਜਿੱਕਣਾ ਤਾਂ ਕਰਨਾ ਉੱਕਣਾ ਕਰ ਲਈ। ਹੁਣ ਐਤਵਾਰ ਨੂੰ ਜਾਊਂਗਾ ਉਹਨਾਂ ਕੋਲ ਤੇ ਉਹਨਾਂ ਤੇ ਲਵਾ ਦਾਂਗੇ ਰੇਟ ਜਿੰਨਾ ਵੀ ਹੋਇਆ, ਤੇ ਤੁਹਾਨੂੰ ਦੱਸਾਂਗੇ ਨਾਲੇ ਹਨਾ ਵੀ ਗਰੀਸ ਕਿਆ ਰੇਟ ਦਿੱਤਾ। ਉਹ ਦੇਖ ਉਧਰ ਵੱਡਾ ਫੋਰਮੈਨ, ਦੇਖ ਉਧਰ ਡੱਬਾ ਹੀ ਚੱਕ ਕੇ ਲੈ ਗਿਆ।
ਆ ਕੀ ਕਰਦਾ?
ਰਹਿਣ ਦੇ ਪੁੱਤ ਕਿਆ। ਪਹੁੰਚ ਗਏ ਕੰਬਾਈਨ ਕੋਲ। ਕੱਲ ਕਈ ਵੀਰਾਂ ਦੇ ਨਾ ਜੇ ਆਪਣੇ ਵੀਰ ਮਿਲੇ ਬਾਈ, ਨਵੀਂ ਨੂੰ ਖੋਲ ਕੇ ਬਹਿ ਗਏ ਆ ਬਾਈ, ਖੋਲੀ ਨਹੀਂ ਹੈਗੀ ਹੈ ਨਾ। ਮੰਨ ਲਓ ਤਸੱਲੀ ਜਿਵੇਂ ਕੋਈ ਚੈੱਕ ਕਰਦੇ ਕਿ ਸਮੇਂ ਜਦੋਂ ਮਸ਼ੀਨ ਦੇ ਕੋਲ ਪਹੁੰਚ ਗਏ ਹੁਣ ਆਪਾਂ ਹਨਾ, ਜਿਵੇਂ ਤਾਂ ਹੁਣ ਫੀਟਰ ਵਾਲਾ ਗੇਅਰ ਆ, ਪਹਿਲਾਂ ਇਹ ਸਹੀ ਤਾਂ ਜਿਹੜਾ ਉਹ ਪਿਆ, ਇਹ ਜਿੱਦਣ ਮਾੜਾ ਗੇੜਾ ਪਾ ਕੇ ਦੇਖਿਆ ਉਦਣ ਮਾੜੀ ਜੀ ਕਿਤੇ ਦੇਖੀ ਉਹਨੂੰ ਤੇੜ ਤੀ, ਹਲਕੀ ਜੀ ਤੇੜ ਤੀ। ਵੈਸੇ ਚੱਲਣ ਨੂੰ ਤਾਂ ਜਾਂ ਭਾਵੇਂ ਸਾਰਾ ਦੋ ਤਿੰਨ ਸਾਲ ਚੱਲ ਜਾਂਦਾ, ਪਰ ਉਹਦੇ ਵਿੱਚ ਸਵਾਦ ਨਹੀਂ ਦਾ ਹਨਾ ਕੰਮ ਦਾ। ਆਪਾਂ ਇਹ ਚੀਜ਼ਾਂ ਤਾਂ ਹੁੰਦੀਆਂ ਬਾਈ ਚੈੱਕ ਕਰਨੀਆਂ ਨਾ। ਨਵੀਂ ਖੋਲਣੀ ਦਾ ਮਤਲਬ ਇਹ ਨਹੀਂ ਨਵੀਂ ਖੋਲੀ ਨਹੀਂ ਬਾਈ, ਇਹ ਕੀ ਖੋਲਣੇ ਦਾ ਮਤਲਬ ਇਹ ਹੁੰਦਾ ਵੀ ਵਿੱਚ ਤੇ ਸਾਰਾ ਸਮਾਨ ਕੱਢਿਆ ਉਹ ਹੁੰਦੀ ਖੋਲਣੀ ਹਨਾ। ਇਹ ਇੱਕ ਬਾਈ ਦਾ ਕਮੈਂਟ ਆਇਆ ਤਾਂ ਕਹਿੰਦਾ ਬਾਈ ਯਾਰ ਪੁਰਾਣੀ ਦੀ ਆਦਤ ਪਈ ਹੋਈ ਆ ਨਿੰਦਰ ਨੂੰ ਯਾਰ, ਤਾਂ ਬਾਈ ਖੋਲ ਕੇ ਬਹਿ ਗਿਆ। ਬਾਈ ਸਾਰੀ ਮਸ਼ੀਨ ਹੈ ਨਾ ਆਪਣੇ ਹੱਥੀਂ ਬਣਾਈ ਜਿਹੜੀ ਆਪ ਆਪਣੇ ਮਨ ਦੀ ਤਸੱਲੀ ਹੋ ਗਈ ਵੀ ਹੁਣ ਇਹ ਐਨ ਓਕੇ ਆ, ਇਹਦੇ ਵਿੱਚ ਕੋਈ ਕਮੀ ਪੇਸ਼ੀ ਹੈ ਨਾ, ਸੈਟਿੰਗ ਬੈਟਿੰਗ ਕੋਈ ਚਲੋ ਹੁੰਦਾ ਸਮਾਨ ਤਾਂ ਸਾਰਾ ਹੀ ਪੂਰਾ, ਜਾਣੀ ਮੰਨ ਲਓ ਕਹਿਣ ਦਾ ਭਾਵ ਵੀ ਸੈਟਿੰਗ ਦੀ ਜਿਹੜੀ ਆਪਣੇ ਹੱਥ ਦੀ ਹੋ ਗਈ ਉਹ। ਤੁਹਾਨੂੰ ਪਤਾ ਜਿਹੜੇ ਬੰਦੇ ਹੱਥੀਂ ਕੰਮ ਕਰਿਆ ਹੁੰਦਾ ਨਾ ਵੀ ਉਹਨੂੰ ਕਿੱਥੇ ਚੈਨ ਆਉਂਦਾ ਦੂਜੀ ਹਨਾ, ਕਿਸੇ ਦੇ ਭਰੋਸਾ ਉਹ ਕਰਦਾ।
ਬਾਕੀ ਆ ਕਲੱਚ ਵਾਲੀ, ਇਹ ਕਲੱਚ ਖੋਲਿਆ ਤਾਂ ਇਹ ਵੀ ਤੁਹਾਨੂੰ ਦੱਸ ਦਿੰਦਾ, ਜਿਹੜਾ ਆਪਣੇ ਕਲੱਚ ਵਾਲਾ ਬੈਰਿੰਗ ਹੈ ਨਾ, ਕਰਤਾਰ ਕੰਪਨੀ ਪਾਉਂਦੀ ਆ, ਆਹ ਬੈਰਿੰਗ ਪਾਉਂਦੀ ਆ। ਨਹੀਂ ਆਪਾਂ ਦੂਜੇ ਕਲੱਚ ਬੈਰਿੰਗ ਦੇਖਦੇ ਆ, ਦੂਜਾ ਹੁੰਦਾ ਆਮ ਸਾਰੀਆਂ ਦੇ। ਇਹਦੇ ਵਿੱਚ ਕਲੱਚ ਵਾਲਾ ਬੈਰਿੰਗ ਆ ਜਿਹੜਾ ਸਪੈਸ਼ਲ ਬੈਰਿੰਗ ਆ ਇਹ, ਹਨਾ। ਇਹਦੇ ਕੀ ਹੁੰਦਾ ਤਾ, ਜਦੋਂ ਕਿਤੇ ਮਸ਼ੀਨ ਦੋ ਸੀਜ਼ਨ ਚੱਲ ਜਾਂਦੀ ਤਾਂ ਬੈਰਿੰਗ ਇਹ ਟੁੱਟ ਜਾਂਦਾ ਹੁੰਦਾ ਤਾ। ਹੁਣ ਜਿਹੜਾ ਇਹਨਾਂ ਨੇ ਨਾ ਚਿਲਮ ਗਰੀਸ ਵਾਲੀ ਚਿਲਮ ਕਰਤੀ, ਆਹ ਲਾਤਾ ਪੈਪ ਇਹਨੂੰ।
ਉਹ ਰੱਖ ਇਹਦੇ ਤੇ ਲੋਕ ਪਾ ਕੇ ਫਿਰ ਇਧਰੋਂ ਲਾ ਦੇਣਾ।
ਇਹਦੇ ਵਿੱਚ ਹੁਣ ਆਏ ਆ ਨਾ ਵੀ ਜਦੋਂ ਚੱਲਦੇ ਦੇ ਵਿੱਚ ਬੈਰਿੰਗ ਨੂੰ ਗਰੀਸ ਵੱਜਿਆ ਕਰੂਗਾ।
ਸਾਫ਼ ਕਰ ਲਾਂ। ਰਹਿਣ ਦੇ।
ਬੈਰਿੰਗ ਵੀ ਐ ਨਹੀਂ ਬਾਹਰ ਕੱਢ ਕੇ ਗਰੀਸ ਕਰਨ ਵਾਲਾ ਕੰਮ ਨਹੀਂ ਰਹੂਗਾ। ਜਦੋਂ ਮੰਨ ਲਓ ਗਰੀਸ ਦੀ ਲੋੜ ਆ ਬੈਰਿੰਗ ਨੂੰ ਤਾਂ ਆਪਣਾ ਉੱਥੇ ਹੀ ਬੈਰਿੰਗ ਕੰਮ ਕਰ ਦਿਆ ਕਰੂਗਾ। ਆਹ ਲੱਗ ਗਿਆ ਸੁਰਮਾ ਉੱਪਰ,
ਲੋਕ
ਆਹ ਪੈ ਗਿਆ ਲੌਕ। ਕੰਮ ਤਾਂ ਵਧੀਆ ਕਰਿਆ ਹੈ ਰਾਜੂ ਇਹ ਨਾ। ਹੁਣ ਜਿਵੇਂ ਚਿਲਮ ਪਾਤੀ ਆਪਾਂ ਗਰੀਸ ਵਾਲੀ, ਆਹ ਬਿਨਾਂ ਗਰੀਸ ਤੇ ਦੀ ਅਜੇ ਇੱਕ ਤਰੀਕ ਤੇ ਜਿਹੜੀਆਂ ਮਸ਼ੀਨਾਂ ਆਈਆਂ ਉਹਨਾਂ ਨੂੰ ਹੈ ਨਹੀਂ ਤੀ ਇਹ। ਹੁਣ ਬਾਅਦ ਚ ਵਾਲੀਆਂ ਮਸ਼ੀਨਾਂ ਨੂੰ ਕਰਿਆ ਇਹ, ਕਹਿੰਦੇ ਵੀ ਬਾਅਦ ਚ ਲੈ ਜੀ, ਮੈਂ ਕਿਹਾ ਚੱਲ ਬਾਅਦ ਚ ਲਿਆਉਂਗਾ।
ਰੁਕ ਜਾ, ਅੱਧੀ ਰੱਖੀ।
ਇਹਦੇ ਹੁਣ ਗਰੀਸ ਵਿੱਚੇ ਵੱਜਿਆ ਕਰੂਗਾ, ਐ ਨਹੀਂ ਹੈਗਾ ਵੀ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਪਿਆ ਕਰੂਗੀ ਬੈਰਿੰਗ ਦੀ।
ਘੁੱਟ ਮਾੜਾ ਜਿਹਾ।
ਬੜਾ ਲਾਓ ਲੈਣਾ ਤਾਂ ਅੱਛਾ।
ਇੱਧਰ ਨੂੰ ਰੱਖ ਲੈ।
ਗਰੀਸ ਮਾਰ ਕੇ ਦੇਖ ਲਿਓ ਰਾਜੂ ਇੱਕੋ ਚੰਗਾ।
ਠੀਕ ਆ ਬਈ। ਥੋੜੇ ਕਰ ਇੱਧਰ ਦੁਬਾਰਾ ਉੱਪਰ ਚੱਕ, ਉੱਪਰ ਚੱਕ।
ਇਹ ਤਾਂ ਖੋਲਿਆ ਤਾਂ, ਬਾਕੀ ਹੋਰ ਤਾਂ ਖੋਲਣ ਵਾਲਾ ਸਿਸਟਮ ਕੋਈ ਨਹੀਂ ਤਾਂ ਹਨਾ, ਵੀ ਤਸੱਲੀ ਹੋ ਗਈ ਆਪਣੀ। ਨਾਲੇ ਤਾਂ ਜਿਹੜੀ ਆ ਬਣਾਈ ਆ ਨਾ ਆਪਣੇ ਹਿਸਾਬ ਗੱਲ ਹੋ ਗਈ, ਬਾਅਦ ਚ ਆਪਾਂ ਊਈਂ ਚੱਕੀ ਫਿਰੀ ਜਾਂਦੇ ਸਮਾਨ ਵੀ ਯਾਰ ਸਾਡਾ ਆਹ ਖਰਾਬ ਹੋ ਗਿਆ, ਨਵੀਂ ਦੇ ਇਹ ਹੋ ਗਿਆ। ਚਲੋ ਬਾਕੀ ਉਹਨਾਂ ਨੇ ਵੀ ਜਿਉਂਦੇ ਰਹਿਣ ਬਾਈ ਜਿਹੜੇ ਸਲਾਹਾਂ ਦਿੰਦੇ ਆ ਹਨਾ। ਤਸੱਲੀ ਆਪਣੀ ਹੋ ਗਈ ਸਾਰੀ ਦੀ, ਕੋਈ ਹੁਣ ਮੰਨ ਲਓ ਚੱਕਰ ਨਹੀਂ ਹੈਗਾ। ਬਾਕੀ ਗੰਨ ਕੱਲ੍ਹ ਲਿਆਤੀ ਮੁੰਡਿਆਂ ਨੂੰ ਬੜੀ ਉਹ, ਮੈਂ ਕਿਹਾ ਵੀ ਹੁਣ ਅੱਗੇ ਸ਼ਾਹਕੋਟ ਲਿਆਂਦੀ ਸੀ ਸਾਡੀ, ਇਹ ਬੜਾ ਨਜ਼ਾਰਾ ਲਿਆਉਂਦੀ ਸੀ। ਮੈਂ ਕਿਹਾ ਵੀ ਹੁਣ ਇਹ 'ਤੇ ਹੀ ਲਿਆ ਕੇ ਹਨਾ, ਵੀ ਜਿਵੇਂ ਨਿਪਲ ਲਾਉਣਾ ਤਾਂ ਹੈਗੀ ਆ ਪੰਜ ਛੇ ਫੁੱਟ ਦੀ ਪੈਪ ਆ ਇਹਦੀ, ਥੱਲੇ ਸਾਰਾ ਗਰੀਸ ਇਹ ਕਰ, ਉੱਪਰ ਚੱਕਣ ਨੂੰ ਵੀ ਏਡੀ ਭਾਰੀ ਨਹੀਂ ਕੋਈ, ਚੱਕ ਕੇ ਬੰਦਾ ਉੱਪਰ ਲੈ ਜਾਂਦਾ, ਜਾ ਕੇ ਗਰੀਸ ਕਰ ਲੈਂਦਾ ਹਨਾ।
ਨਹੀਂ, ਹੱਥ ਗੰਦਾ ਜੋ ਬਾਈ ਨੂੰ ਕਹਿਣਾ ਪੈਣਾ, ਬਾਈ ਦਾ ਸੂਟ ਲਾ ਕੇ।
ਉਹਦਾ ਹੀ ਆ।
ਕਿਆ ਕਿਆ ਮਨੀ
ਰਾਜੂ ਕੱਪੜੇ ਦਾ ਤਾਂ ਬਹੁਤ ਡਰਦਾ,
ਇਹ ਗਰੀਸ ਵਾਲੇ ਹੱਥ ਬਹੁਤ ਲਾਉਂਦਾ।
ਕੌਣ?
ਰਾਜੂ ਬਾਈ।
ਚੱਲ
ਕਹਿੰਦਾ ਕੱਪੜੇ ਲਿਬੜਦੇ ਆ ਮੇਰੇ।
ਇਹ ਗਰੀਸ ਵਾਲੇ ਹੱਥ ਲਾਈ ਜਾਂਦਾ।
ਮਾਲਕ ਆ ਹੁਣ ਤੂੰ, ਮਾੜਾ ਮੋਟਾ ਤਾਂ ਲਿਬੜਨਾ ਹੀ ਆ।
ਨਾ ਨਾ, ਜਦੋਂ ਲਿਬੜਨਾ ਤੂੰ ਦੇਖੀ ਫੇਰ ਮੈਨੂੰ।
ਇਹਦਾ ਨਾਂ ਆਉਂਦਾ ਨਹੀਂ ਫਿਰ।
ਕਾਲੇ ਤੇਲ ਨਹੀਂ, ਕਾਲੇ ਤੇਲ ਨੇ ਲਿਬੜਿਆ ਚੰਗੀ ਤਰ੍ਹਾਂ ਹੀ।
ਹਾਂ ਫੇਰ।
ਆਉਂਦਾ ਰਾਜੂ ਗਰੀਸ ਹੁਣ?
ਹਾਂਜੀ ਪੂਰਾ ਐਨ ਤਸੱਲੀ।
ਹੈਂ, ਭਰ ਗਿਆ ਪੂਰਾ।
ਹਾਂਜੀ ਹਾਂਜੀ।
ਪੈਪ ਕਿੱਥੇ ਲਾਇਆ?
ਪੈਪ ਆ ਕੱਢਤਾ ਇੱਧਰ।
ਆਹ ਨਹੀਂ ਥੱਲੜੇ ਪਾਸੇ।
ਉਹਦੇ ਵਿੱਚ ਕੱਸ ਦੇਣਾ ਤਾਂ ਉਹ ਪੱਤੀ ਬਣਾ ਲਾ ਉੱਥੇ ਨਟ 'ਚ।
ਹਾਂਜੀ ਉਹ ਤਾਂ ਇੱਥੇ ਬਾਸ਼ਾ ਲਾ ਲਾਂਗੇ ਆ ਤੇ ਆਪਾਂ ਆਹ ਐਂਗਲ ਨਾਲ।
ਹਾਂ ਇੱਥੇ ਬਾਜ ਉੱਪਰ ਲਾਈ ਉੱਪਰ, ਫੇਰ ਉਹ ਖਰਾਬ ਨਹੀਂ ਹੋਊਗਾ।
ਆ ਇੱਥੇ ਲਾ ਲਵਾਂਗੇ ਇਹਨੂੰ ਟੇਢੀ ਕਰਕੇ, ਫਿਰ ਇੱਥੋਂ ਸਿੱਧਾ ਲਾ ਲਿਆ ਕਰਾਂਗੇ।
ਹਾਂ ਹਾਂ ਇਹ ਤਾਂ ਹੈ ਫਾਇਦਾ ਜਣੀ ਦਾ ਹੈ।
ਹੂੰ ਹਾਂਜੀ।
ਹੁਣ ਟੁੱਟਣ ਵਾਲਾ ਕੰਮ ਨਹੀਂ ਰਹੂ ਬੈਰਿੰਗ ਹਨਾ।
ਟੁੱਟਣ ਕੀ ਆਪਣਾ ਜਦ ਮਰਜ਼ੀ ਗਰੀਸ ਮਾਰ।
ਨਹੀਂ ਰੋਜ਼ ਵੀ ਨਹੀਂ ਮਾਰਨਾ ਕਿਤੇ ਕਲੱਚ ਪਲੇਟ ਭਰ ਜਾ ਕਰੇ ਗਰੀਸ ਗਿਆ।
ਨਹੀਂ ਨਹੀਂ,
ਇਹ ਤਾਂ ਐਵੇਂ ਕਿਤੇ ਹਫ਼ਤੇ ਦੋ ਹਫ਼ਤੇ ਬਾਅਦ ਇੱਕ ਅੱਧਾ ਦੋ ਤਿੰਨ ਪੰਪ ਬਹੁਤ ਆ ਬਸ।
ਇਹਨੂੰ ਦੋ ਤਿੰਨ ਪੰਪ ਬਸ,
ਹਫ਼ਤੇ ਬਾਅਦ ਮਾਰਤਾ, ਹਫ਼ਤੇ ਪੰਦਰਾਂ
ਦੋ ਕੁ ਪੰਪ ਤਿੰਨ ਬਹੁਤ।
ਹੂੰ ਇਹ ਵਧੀਆ ਜੁਗਾੜ ਚੱਲ ਪਾ ਦੇ।
ਦਿਨਾਂ ਬਾਅਦ।
ਆਹ ਗਲਤ ਜਿਹਾ ਹੋ ਗਿਆ ਇੱਥੇ ਥੋੜੇ।
ਕਿਹੜਾ
ਆਹ ਸੌਦਾ
ਇਹ ਪਰੇ ਨੂੰ ਚਾਹੀਦੀ ਥੋੜੀ ਜਿਹੀ।
ਐਤਕੀ ਆ ਇੱਥੇ ਆ ਗਈ ਸਾਹਮਣੇ ਇਹ।
ਆ ਸਪੋਰਟ ਆ?
ਹਾਂ, ਇਹ ਪਹਿਲਾਂ ਸਾਹਮਣੇ ਨਹੀਂ ਤੀ।
ਹਾਂ, ਇਹ ਥੋੜੀ ਜਿਹੀ।
ਚੱਲ ਵਧੀਆ ਸੇਫਟੀ ਉਹ ਆ।
ਨਹੀਂ, ਆਹ ਔਖੀ ਹੁੰਦੀ ਆ ਨਾ।
ਹਾਂ, ਇਹ ਇਹ ਨਹੀਂ ਵੀ ਗਰੀਸ ਤੇ ਸਰਾਕ ਤਾਂ ਇਹਨੂੰ ਵੀ ਮਰਾ ਸਕਦੇ ਆ ਯਾਰ ਆਪਾਂ, ਇਹ 'ਚ ਵੀ ਕੋਈ ਬੜੀ ਗੱਲ ਨਹੀਂ ਹੈਗੀ। ਇਹ ਇੱਕ ਸਰਾਕ ਇੱਥੇ ਮਾਰ ਕੇ ਆਇਆ, ਇੱਧਰ ਟੇਢਾ ਸਰਾਕ ਵੱਜਣਾ ਏ, ਬਰੀਕ ਬਰਮਾ ਲੈ ਕੇ ਨਾ ਪਿੱਛੇ ਇੱਥੇ ਤੱਕ ਸਰਾਕ ਮਾਰ ਕੇ ਇੱਥੇ ਉੱਪਰ ਨੂੰ ਸਰਾਕ ਕਰਕੇ ਦਸ ਨੰਬਰ ਚੂੜੀ ਪਾ ਕੇ ਇਹਨੂੰ ਵੀ ਲਾ ਸਕਦੇ ਆ ਆਪਾਂ। ਬਾਤ ਹੀ ਇਕੱਲੇ ਨਹੀਂ।
ਆਹ ਤਾਂ ਦਵਾਂਗੇ ਅੜਕੇ ਜਿਹੇ ਬਣ ਗਏ।
ਹੈਂ
ਆਹ ਤਾਂ ਦਵਾਂਗੇ।
ਡਿੱਕਾ ਜਿਹਾ ਸੀ ਉਹ।
ਸਾਰੀ ਇਹ। ਅੱਛਾ, ਉਹ ਸਪੋਰਟ ਲੱਗਦੀ ਹੈ ਹੈਂ?
ਹੂੰ।
ਪਹਿਲਾਂ ਲੱਗਦੀ ਹੁੰਦੀ ਇਹ ਪਹਿਲਾਂ ਵੀ, ਤੇ ਪੈਪ ਮੋਟਾ ਕਰਤਾ ਨਾ ਹੁਣ ਇਹਨਾਂ ਨੇ ਇਹਦੇ ਘੋੜੀ ਕਰਕੇ,
ਲੱਗਦੀ ਆ। ਰੁਕ ਜਾ, ਰੁਕ ਜਾ।
ਆ ਘੋੜੀ ਕਰਕੇ ਪੈਪ ਮੋਟਾ ਹੋ ਗਿਆ ਇਹ। ਚੱਲ ਹੁਣ ਪੈ ਜਾਣੀ। ਚੱਲ ਇਹਦਾ ਝੋਟਾ ਰਾਜੂ। ਅੱਛਾ, ਉਹ ਉਹ ਸਪੋਰਟ ਚੌੜੀ ਹੋ ਗਈ ਨਾ, ਅੱਗੇ ਛੋਟੀ ਹੁੰਦੀ ਸੀ ਉਹ ਨਾ।
ਉਹ ਪਤਾ ਕਰ ਗਈ ਜੇ ਬਾਈ ਆਹੀ ਸਾਲ ਜਿਹੜਾ ਇੱਧਰ ਮਾਰਿਆ ਇਹਨਾਂ ਨੇ ਹਨਾ, ਆਹੀ ਸਾਲ ਇਧਰਲੇ ਨਟ ਚ ਕਸਿਆ ਜਾਂਦਾ।
ਹੂੰ, ਤੇ ਉਧਰ ਬਲੋਰ ਦੇ ਉਹਨਾਂ ਚੌਕਟਾ ਬਣਾਉਣਾ ਹੁੰਦਾ ਨਾ, ਸਾਰੀ ਬਾਰਮ ਬਾਡੀ ਕਵਰ ਕਰਨੀ ਹੁੰਦੀ ਆ। ਆਪਾਂ ਨਾ ਬੋਕੂ ਕਹਿੰਦੇ ਐਂ ਕਰ ਦਿੰਦੇ, ਐਂ ਕਰ ਦਿੰਦੇ, ਉਹਨਾਂ ਨੇ ਸਾਰਾ ਕਵਰ ਕਰਨਾ ਬਾਈ ਬਲੋਰ ਬਲੂਰ ਆ।
ਉਹੀ ਤਾਂ।
ਜੇ ਐਂਗਲ ਦੇ ਪਿੱਛੇ ਬਲੋਰ ਲਾਏ ਫੇ ਫਾਇਦਾ ਕਿਆ ਹੈ? ਚੱਲ ਇਹਦੀ ਤਸੱਲੀ ਆ। ਹੁਣ ਗਰੀਸ ਵਾਲਾ ਕੰਮ ਗਿਆ, ਹੁਣ ਆਪਾਂ ਦਸ਼ਮੇਸ਼ ਦੇ ਵੇਖਣੇ ਕਰਨਾ। ਇਹੀ ਚਲਮ ਲਿਜਾ ਕੇ ਨਾ ਉਹਦਾ ਵੀ ਇਹ ਕੰਮ ਸਿਸਟਮ ਇੱਕਣੇ ਕਰ ਦੇਣਾ ਵੀ ਉਹਨੂੰ ਵੀ ਗਰੀਸ ਆਉਂਦਾ ਹੀ ਕਰ ਦੇਣਾ ਬਾਹਰੋਂ ਹੀ ਕਲੱਚ ਨੂੰ।
ਚਲੋ ਮੜਾ ਉਹਨੂੰ ਚੱਕ ਕਿੱਥੋਂ ਰਾਤ ਨੂੰ।
ਗੇਟਾ ਦੇ ਦੇ ਮੜਾ ਲੈਦਰੀ ਵਾਲੀ ਕੁੜੀ ਨੂੰ। ਆਹ ਸਪੋਰਟ ਆ ਨਾ ਰਾਜੂ ਜਿਹੜੀ ਆਹ, ਇਹਦੇ ਵਿੱਚ ਮਾੜਾ ਜਿਹਾ ਨਾਮ ਦਾ ਲਾ ਕੇ ਕਸੀ ਜਗਾ, ਚਾਹੇ ਟਿਊਬ ਦੇਖ ਲੈ ਇੱਥੇ ਵੱਢ ਲਾ, ਇਹ ਵੱਢ ਜਾ ਪਾਉਂਦੀ ਆ ਨਾ ਉੱਪਰ ਯਾਰ।
ਬਸ।
ਬਾ ਪੈ ਗਈ ਇੱਥੇ ਆ, ਉੱਪਰ ਕਰ ਲਾ ਗਰੀਸ ਵਾਲਾ। ਚੱਲ ਨਿਬੜਿਆ ਕੰਮ ਕਲੱਚ ਦਾ ਵੀ। ਕਰਤੀ ਕਲੱਚ ਪਲੇਟ ਫਿੱਟ। ਮਨੀ ਇਹਦੇ ਨਾਲ ਕਸਿਆ ਨਾਟਾ ਮਸ਼ੀਨ ਕਰੇ। ਇਹ ਤਾਂ ਬਾਈ ਨਜ਼ਾਰੇ ਵਾਲੀ ਚੀਜ਼ ਆ, ਨੇਰੀਓ ਲੈ ਆਉਂਦੀ ਆ ਨਟ ਨੂੰ, ਮਾੜੇ ਨਟ ਨੂੰ ਤਾਂ ਤੋੜੇ ਦਿੰਦੀ ਆ ਇਹ। ਇੱਕ ਵਾਰ ਨਾ ਇਹਦੇ ਫੀਟਰ ਵਾਲੇ ਨਟ ਵੀ ਆ ਮਰਾਜੂ, ਚੈਨ ਵਾਲੇ ਨਟ ਵੀ ਚੰਗਾ ਟਾਈਟ ਕਰਨੇ ਆ ਪੂਰੇ ਹਨ ਆ ਫੱਟੀਆਂ ਵਾਲੇ। ਇਹ ਘਮਾਉਣੀ ਆ ਬਾਜੀ ਸਾਰਿਆਂ ਦੇ ਚੰਗਾ, ਤੇ ਬੰਨ ਕੇ ਥੋੜੀ ਜਿਹੀ ਰਾਜੂ ਦੀ ਕੁਐਸਟੀ ਜੀ ਘਟਾ ਲਈ, ਉਹ ਤੇਰਾਂ ਨੰਬਰ ਤੇ ਕਰਕੇ ਨਾ ਇਹਦੀ ਕੁਐਸਟੀ ਜੀ ਵੀ ਉਹ ਨਟ ਉਹ ਹਿਸਾਬ ਥੋੜੇ ਹੁੰਦੇ ਨਾ ਨਟ ਉਹ ਛੋਟੇ, ਚੂੜੀ ਛੋਟੇ ਨਟ ਦੀ ਚੂੜੀ ਛੇਤੀ ਸਲਿੱਪ ਕਰ ਜਾਂਦੀ ਆ।
ਠੀਕ ਆ ਬਈ, ਘੁਮਾ ਦਾਂਗੇ। ਠੀਕ ਆ ਬਈ।
ਬਾਕੀ ਗੇਅਰ ਵੀ ਹੋ ਗਈ ਫਿਟਿੰਗ।
ਥੱਲੇ ਰੱਖ ਦੇ, ਗਿਰ ਨਾ ਜਾਵੇ।
ਹੁਣ ਜਈ ਰੱਖ ਦਿੰਦਾ।
ਹਾਂ, ਪਤਾ ਕਿਆ ਮਹਿੰਗੀ ਆਈਟਮ ਆ, ਘੱਟੋ ਘੱਟ ਵੀ ਸੱਤਰ ਪਝੱਤਰ ਹਜ਼ਾਰ ਦੀ ਹੋਣੀ ਆ ਇਹ ਬਾਹਰ।
ਆ ਲੈ ਲਾ।
ਇਹ ਤਾਂ ਹੀ ਬਾਈ ਬਾਹਰਲੀਆਂ ਚੀਜ਼ਾਂ ਮਹਿੰਗੀਆਂ ਤਾਂ ਜ਼ਰੂਰ ਆ, ਪਰ ਜਿਹੜੀ ਇਹਦੇ ਵਿੱਚ ਕੁਆਲਿਟੀ ਆ ਨਾ, ਮਿਲ ਤਾਂ ਆਪਣੇ ਵੀ ਜਾਣਗੀਆਂ ਪੰਜ ਸੱਤ ਹਜ਼ਾਰ, ਦਸ ਹਜ਼ਾਰ ਦੀ, ਵੀਹ ਹਜ਼ਾਰ ਦੀ, ਪਰ ਜਿਹੜੀ ਇਹਦੀ ਕੁਆਲਿਟੀ ਆ, ਮੈਂ ਕਹਿੰਦਾ ਵੀ ਇਹਦੀ ਉਹ ਆ, ਉਹ ਹੋਰ ਤਾਂ ਕਿੱਥੇ ਮਿਲਣੀ ਆ ਨਾ। ਮੈਂ ਕਹਿੰਦਾ ਸਵਾਦ ਲਿਆ ਤਾ ਇਹਨੇ। ਆ ਕਲੱਚ ਪਲੇਟ ਨਹੀਂ ਖੋਲ੍ਹਣ ਰਾਜੂ, ਘੱਟੋ ਘੱਟ ਵੀ ਦਸ ਪੰਦਰਾਂ ਮਿੰਟ ਲੱਗ ਜਾਂਦੇ ਨਟ ਜੇ ਖੋਲ੍ਹਣ ਨੂੰ ਹਨਾ। ਇਹਨੇ ਐ ਮਿੰਟ ਮਿੰਟ 'ਚ ਕੱਸ ਦੇਣੇ ਆ, ਮਿੰਟ 'ਚ ਨਟ ਮਾਰਦੀ ਆ, ਇੱਕ ਸਕਿੰਟ ਲਾਉਂਦੀ ਆ ਨਟ ਖੋਲ੍ਹਣ ਨੂੰ। ਲੈ ਜਿਹੜਾ ਨਟ ਇਹਨੇ ਕੱਸਤਾ, ਬਸ ਉਹ ਐਂ ਥੋੜ੍ਹੀ ਖੁੱਲ੍ਹ ਜੂ ਮੁੜ ਕੇ। ਲੈ ਐਨ ਤਸੱਲੀ ਹੈਂ।
ਨਿਆਣ ਬੰਦੇ ਤੋਂ ਸਾਲੀ ਚਾਹੇ।
ਨਹੀਂ, ਚੀਜ਼ ਵਧੀਆ ਹੈ। ਜਿਵੇਂ ਆ ਚਾਸੀ ਚੂਸੀ ਲੱਗੇ ਆ, ਸਾਰੇ ਨਟ ਚੱਕ ਜਾਂਦੇ ਆ। ਐਂ ਤਾਂ ਕੰਪਨੀ ਦੇ ਵਿੱਚ ਵੀ ਇਹੀ ਮਸ਼ੀਨਾਂ ਹੁਣ, ਉੱਥੇ ਹਵਾ ਵਾਲੀਆਂ, ਇਹ ਬੈਟਰੀ ਵਾਲੀ ਆ। ਲਾ ਲਾ ਸਿੱਟਦੀ ਆ ਬਾਈ ਨਟ, ਬਹੁਤ ਬਹੁਤ ਸੋਹਣੀ ਚੀਜ਼ ਆ। ਚਲੋ ਬਾਕੀ ਆ ਵੀ ਕਲੱਚ ਵਾਲਾ ਕੰਮ ਵੀ ਆਪਣਾ ਨਾ ਫਾਈਨਲ ਹੋ ਗਿਆ ਹੁਣ। ਚਿਲਮ ਦਾ ਜਿਹੜਾ ਗਰੀਸ ਤਾਂ ਇਹਨੂੰ ਕਲੱਚ ਨੂੰ ਵੀ ਜਾਂਦਾ ਹੋ ਗਿਆ, ਇਹ ਵੀ ਧੜਕਣ ਚੱਕੀ ਗਈ। ਨਹੀਂ ਅੱਗੇ ਗਿਆ ਹੁੰਦਾ ਤਾਂ ਗਰੀਸ ਖੋਲ ਕੇ ਹੈ ਨਾ, ਜਦੋਂ ਕਲੱਚ ਖੋਲ੍ਹਣਾ ਪਹਿਲਾਂ ਗਰੀਸ ਦੇ ਦੁਆਲੇ ਹੋਣਾ ਵੀ ਯਾਰ ਮਾਰਦੀ ਏ। ਵੈਸੇ ਬੈਰਿੰਗ ਜਾਂਦਾ ਤਾਂ ਕਿਤੇ ਨਹੀਂ, ਜਾਣੀ ਇਹਨੂੰ ਆਏ ਆ ਵੀ ਜਿਵੇਂ ਹੁਣ ਆਪਾਂ ਲੰਬੇ ਚੱਲਦੇ ਆ ਨਾ, ਲੰਬਾ ਚੱਲਣ ਦੇ ਵਿੱਚ ਦੇਖਣ ਦੀ ਲੋੜ ਨਹੀਂ ਹੈਗੀ ਕਈ ਸੀਜ਼ਨ ਆਪਣਾ। ਜਦੋਂ ਬੈਰਿੰਗ ਕਿਤੇ ਖਤਮ ਹੋਇਆ, ਨਵਾਂ ਪਾਉਣਾ ਨਾ, ਫੇਰ ਲੋੜ ਪੈਣੀ ਆ, ਨਹੀਂ ਤਾਂ ਵੈਸੇ ਲੋੜ ਹੀ ਨਹੀਂ ਪੈਣੀ। ਬਾਕੀ ਹੁਣ ਕੰਮ ਰਹਿ ਗਿਆ ਲਾਈਟਾਂ ਲੂਟਾਂ ਦਾ ਰਹਿ ਗਿਆ, ਉਹ ਕਰਕੇ ਫਿਰ ਮੋਡੀਫਿਕੇਸ਼ਨ ਜੀ ਜਿਹੜੀ ਇਹਦੀ ਹੈ ਨਾ, ਐਲ ਈ ਡੀ ਦੀਆਂ ਤਾਰਾਂ ਲਾਉਣੀਆਂ। ਬਾਕੀ ਰਾਜੂ ਕਹਿੰਦਾ ਹੋਰ ਲਾਉਣੀਆਂ ਅਜੇ, ਪਤਾ ਨਹੀਂ ਕਿੱਥੇ ਕਿੱਥੇ ਲਿਜਾਊਂਗਾ ਇਹਨੂੰ ਸਰਹੰਦ ਕੱਲ੍ਹ ਨੂੰ, ਉੱਥੇ ਤੇ ਲਿਆਊਗਾ। ਟਾਇਰਾਂ ਟੂਰਾਂ 'ਚ ਕਹਿੰਦਾ ਲਾਉਣੀਆਂ, ਕਹਿੰਦਾ ਲਾਈਟਾਂ ਜਿਹੇ ਵਧੀਆ ਲੱਗਦੀਆਂ ਵਾ, ਚੱਲ ਜਿੱਥੇ ਲਾਉਣੀਆਂ ਲਾ ਲਈਆਂ ਨਾ। ਬਈ ਆਹੀ ਸੀਜ਼ਨ ਲੱਗਣਾ ਜਿਹੜਾ ਕੋ ਲੱਗਣਾ, ਨਵੇਂ ਦੀ ਲੱਗਣਾ। ਜਦੋਂ ਫਿਰ ਇੱਕ ਦੋ ਸੀਜ਼ਨ ਲੰਘ ਗਏ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਮਸ਼ੀਨ ਟਾਈਮ ਵੀ ਨਹੀਂ ਲੱਗਦਾ ਨਾਲੇ ਇਹਨੇ ਬਾਹਰ ਫਿਰ ਖਬਰਾਂ ਹੁਣ ਅਗਲੇ ਸੀਜ਼ਨ ਸਾਲ ਇਹ ਨਾ ਖੜੀ ਹੋਵੇ, ਇਹ ਕਿੰਨਾ ਕੁ ਲੰਬਾ ਚਲਾਈਏ ਇਹ ਨਹੀਂ ਪਤਾ ਹੈਗਾ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।